ਕੋਟਕਪੂਰਾ ਜਾਣ ਦਾ ਸੋਚ ਰਹੇ ਹੋ ਤਾਂ ਆਪਣਾ ਕੀਮਤੀ ਸਮਾਨ ਸੰਭਾਲ ਕੇ ਜਾਣਾ, ਕਿਉਂਕਿ ਇੱਥੇ ਝਪਟਮਾਰਾਂ ਅਤੇ ਚੋਰਾਂ ਦਾ ਆਤੰਕ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਹੈ। ਲਾਅ ਐਂਡ ਆਰਡਰ ਦੀ ਸਥਿਤੀ ਇਸ ਕਦਰ ਡਗਮਗਾ ਚੁੱਕੀ ਹੈ ਕਿ ਲੋਕਾਂ ਦਾ ਘਰ ਤੋਂ ਬਾਹਰ ਨਿਕਲਣਾ ਵੀ ਮੁਸ਼ਕਲ ਹੋ ਗਿਆ ਹੈ ਅਤੇ ਪੁਲਿਸ ਮੌਕੇ ਤੇ ਸੂਚਨਾ ਮਿਲਣ ਤੋਂ ਬਾਅਦ ਵੀ ਕਈ ਘੰਟੇ ਨਹੀਂ ਪਹੁੰਚਦੀ। ਸਥਾਨਕ ਲੋਕਾਂ ਦਾ ਵੀ ਮੰਨਣਾ ਹੈ ਕਿ ਇਹ ਸਭ ਪੁਲਿਸ ਦੀ ਮਿਲੀ ਭੁਗਤ ਨਾਲ ਹੀ ਚੱਲ ਰਿਹਾ ਹੈ। ਸ਼ਹਿਰ ਵਿੱਚ ਕਿਸੇ ਵੀ ਸਮੇਂ ਕੋਈ ਵੀ ਚੋਰੀ ਦੀ ਵਾਰਦਾਤ ਹੋ ਜਾਂਦੀ ਹੈ। ਕਿਸੇ ਵੀ ਰਾਹ ਚੱਲਦੇ ਵਿਅਕਤੀ ਦਾ ਮੋਬਾਈਲ ਖੋਹ ਲਿਆ ਜਾਂਦਾ ਹੈ, ਕਿਸੇ ਵੀ ਔਰਤ ਦਾ ਪਰਸ ਖੋਹ ਕੇ ਚੋਰ ਫਰਾਰ ਹੋ ਜਾਂਦੇ ਨੇ, ਪਰ ਇਸ ਦੇ ਬਾਵਜੂਦ ਪੁਲਿਸ ਦੇ ਕੋਲ ਇਸ ਦਾ ਕੋਈ ਹੱਲ ਨਹੀਂ।
ਉਹਨੂੰ ਤਾਂ ਅਸੀਂ ਉਹਨੂੰ ਲਿਖਾਤਾ ਸੀ ਵੀ ਸਾਡਾ ਆਹ ਨੁਕਸਾਨ ਹੋ ਗਿਆ, ਗੇਟ ਭੰਨਿਆ, ਸਾਰੀ ਕਾਰਵਾਈ ਕਰ ਗਈ ਸੀ, ਕੈਮਰੇ ਦਿਖਾਤੇ ਸੀ ਉਹਨੂੰ, ਸਾਰਾ ਬੰਦੇ ਦਿਖਾ, ਬੰਦਾ ਫੜ ਕੇ ਹੀ ਫੜਾਤਾ ਸੀਗਾ।
जी।
ਉਸ ਤੋਂ ਬਾਅਦ ਉਹਨਾਂ ਨੇ ਛੱਡਤਾ।
कितने दिन हो गए?
ਇਹਨੂੰ ਤਾਂ ਪੰਦਰਾਂ ਦਿਨ ਹੋ ਗਏ ਇਸ ਗੱਲ ਨੂੰ।
पंद्रह बीस दिन हो गए, कोई कार्रवाई नहीं की अभी पुलिस ने?
ਹੂੰ ਕੋਈ ਕਾਰਵਾਈ ਨਹੀਂ ਹੋਈ।
तो आपने उनसे अ, कहा भी ये आप मामला दर्ज करो?
ਹਾਂ, ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਜਿਹੜਾ ਬਿਆਨ ਲੈਣੇ ਸਾਡੇ ਕੋਲ ਲੈ ਲਓ, ਪਰਚਾ ਤੁਸੀਂ ਦਰਜ ਕਰਨਾ, ਅਸੀਂ ਤਾਂ ਨਹੀਂ ਕਰਨਾ।
अभी मैं रेलवे रोड पर सवारी ਲੈ ਕੇ ਆਇਆ ਸੀ ਜੀ। ਮੈਂ ਜਦ ਇੱਥੇ ਆਇਆ ਤੇ ਦੋ ਮੋਟਰਸਾਈਕਲ ਤੇ ਦੋ ਆਦਮੀ ਆਏ। ਉਹ ਆਦਮੀ ਨੇ ਮੇਰੀ ਭੈਣ ਤੋਂ ਪਰਸ ਖੋਹ ਲਿਆ। ਮੈਂ ਪਰਸ ਜਦੋਂ ਖੋਹਿਆ, ਮੈਂ ਫਟਾਫਟ ਅੱਗੇ ਛਾਲ ਮਾਰੀ। ਛਾਲ ਮਾਰ ਕੇ ਮੈਂ ਮਗਰ ਭੱਜਿਆ, ਜਦੋਂ ਉਦੋਂ ਉਹਨੇ ਮੋਟਰਸਾਈਕਲ ਪੂਰੀ ਤੇਜ਼ ਕਰਕੇ ਚਲੇ ਗਏ। ਮੈਂ ਬਹੁਤ ਰੌਲਾ ਵੀ ਪਾਇਆ, ਮੈਂ ਕਿਹਾ ਫੜੋ ਫੜੋ ਫੜੋ, ਪਰਸ ਲੈ ਗਏ ਖੋਹ ਕੇ, ਕੋਈ ਮਗਰ ਭੱਜਿਆ ਨਹੀਂ ਉਹ।
नहीं, यहाँ पे पुलिस अभी कोई पहुंची कोई?
अभी पुलिस कोई नहीं पहुंची ना अभी तो।
ਸ਼ਹਿਰ ਦੇ ਲੋਕ ਰੋਜ਼ ਵੱਧ ਰਹੀਆਂ ਘਟਨਾਵਾਂ ਤੋਂ ਪਰੇਸ਼ਾਨ ਨੇ। ਪੁਲਿਸ ਅਧਿਕਾਰੀ ਕਿਸੇ ਨਾਲ ਸਿੱਧੇ ਮੂੰਹ ਗੱਲ ਕਰਕੇ ਨਹੀਂ ਰਾਜ਼ੀ। ਲੋਕ ਚੋਰ ਨੂੰ ਫੜ ਕੇ ਪੁਲਿਸ ਨੂੰ ਦੇ ਦਿੰਦੇ ਨੇ, ਪਰ ਪੁਲਿਸ ਕਾਰਵਾਈ ਕਰਨ ਦੀ ਬਜਾਏ ਬਾਅਦ ਵਿੱਚ ਉਸ ਚੋਰ ਨੂੰ ਹੀ ਛੱਡ ਦਿੰਦੀ ਹੈ।
ਹੁਣ ਬੋਲ, ਕਿਹਨੇ ਕਿਹਨੇ ਚੋਰੀ ਕੀਤੀ ਹੈ?
ਇੱਕ ਲਵਲੀ ਹੈ ਜੀ।
ਹਾਂ।
ਤੇ ਇੱਕ ਛਾਂਗਾ ਬਾ, ਹੋਰ ਕਿਸੇ ਦਾ ਹੈ ਉਹ ਜਿਹੜਾ ਮੁੰਡਾ ਨਾਲ ਸੀਗਾ
ਛਾਂਗਾ ਕੌਣ ਹੈ? ਹੁਣ ਜਿਹੜਾ ਨਾਲ ਸੀ। ਇੱਕ ਤੂੰ ਆ?
ਨਹੀਂ ਨਹੀਂ, ਮੇਰਾ ਨਾਂ।
ਤੀਜਾ ਕੌਣ ਹੈ?
ਤੇਰਾ ਕੀ ਨਾਮ ਆ?
ਤੀਜੇ ਨਾਂ ਦਾ ਉਹ ਸਾਗਰ ਆ ਮੁੰਡਾ।
ਸਾਗਰ।
ਤੇਰਾ ਕੀ ਨਾਮ ਆ?
ਇੱਧਰ ਰਹਿੰਦਾ।
ਤੇਰਾ ਕੀ ਨਾਮ ਆ?
ਤੇਰਾ ਕੀ
ਮੇਰਾ ਨਾਂ ਗੁਰਦਿੱਤ।
ਤੇ ਡੈਡੀ ਦਾ ਕੀ ਨਾਮ ਆ?
ਪੱਪੀ, ਰਕਸ਼ੇ ਵਾਲੇ ਦਾ ਮੁੰਡਾ ਪੱਪੀ।
ਭਾਂ ਤੈਨੂੰ ਭਾਂ ਤੈਨੂੰ ਫੜਾਈ ਵੇਚਣ ਉਹਨਾਂ ਨੇ?
ਨਹੀਂ ਬਾਊ, ਮੈਨੂੰ ਇੱਕ ਸੌ ਚਾਲੀ ਰੁਪਏ ਇੱਕ ਫੜਾਇਆ, ਪੰਜਾਹ ਹੁਣ ਫੜਾਉਂਦੇ ਉਹ ਵੀ ਲੈ
ਤੈਨੂੰ ਪਤਾ ਵੀ ਚੋਰੀ ਪਾਣਾ?
ਤੂੰ ਭਾਣ ਕਿਹਨੂੰ ਦੇ ਕੇ ਆਇਆ?
ਹੈ ਕੱਲੇ ਬਾਈ ਨੂੰ ਹੀ ਦਿੱਤੀ ਹੈ ਮੈਂ।
ਬਾਈ ਦੀ ਦੁਕਾਨ ਵਾਲਾ ਕੀ ਨਾਂ?
ਬਾਈ ਤੁਹਾਡਾ ਕੀ?
ਤੂੰ ਦੱਸ, ਤੂੰ ਹੁਣ ਨਾ ਆਇਆ।
ਤੂੰ ਦੱਸ।
ਮੈਂ ਨਾਂ
ਕਿੱਥੇ, ਕਿਹੜੀ ਕਿੱਥੇ ਦੁਕਾਨ ਕਿੱਥੇ ਜਿਹਨੂੰ ਦੇ ਕੇ ਆਇਆ?
ਦੱਸ ਦੇ ਚੱਲ।
ਅੱਜ ਜੀਤ ਲਵਾਈ ਦੇ ਨਾਲ ਪਰਲੇ ਹੋਏ ਦੁਕਾਨ।
ਠੀਕ, ਕਿੰਨੇ ਦੀ ਭਾਣ ਦੇ ਕੇ ਆਇਆ?
ਇੱਕ ਸੌ ਚਾਲੀ।
ਠੀਕ ਹੈ।
ਕੋਈ ਨਹੀਂ, ਕੋਈ ਨੀ।
ਹੋਰ ਕਿਹਨੂੰ ਦੇ ਕੇ ਆਇਆ ਭਾਣ?
ਹੋਰ ਕਿਸੇ ਨੂੰ।
उसके बारे में ये कहना चाहता हूँ ਕਿ ਵੀ ਕੋਟਕਪੂਰੇ ਦੇ ਵਿੱਚ ਜਾਂ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਢਿੱਲ ਵਰਤੀ ਜਾ ਰਹੀ ਹੈ, ਕਿਉਂਕਿ ਸ਼ਹਿਰ ਦੇ ਵਿੱਚ ਨਸ਼ਾ ਅਨਸਰ ਇੰਨੇ ਕੁ ਜ਼ਿਆਦਾ ਵੱਧ ਚੁੱਕੇ ਹੈ ਹਰ ਮੋੜ ਤੇ, ਹਰ ਮਤਲਬ ਗਲੀ ਤੇ ਇਸ ਵੇਲੇ ਨਾ ਕੋਈ ਲੜਕੀ ਸੇਫ ਹੈ, ਕਿਸੇ ਦਾ ਕੋਈ ਪਰਸ ਖੋਇਆ ਜਾ ਰਿਹਾ, ਕਿਸੇ ਦਾ ਕੋਈ ਮੋਬਾਈਲ ਖੋਇਆ ਜਾ ਰਿਹਾ ਹੈ। ਮਤਲਬ ਇਹ ਨਸ਼ਾ ਅਨਸਰ ਇੰਨੇ ਕੁ ਜ਼ਿਆਦਾ ਸ਼ਹਿਰ 'ਚ ਵੱਧ ਚੁੱਕੇ ਹੈ, ਹਰ ਰੋਜ਼ ਸਵੇਰੇ ਸ਼ਾਮ ਦੋ ਤਿੰਨ ਘੰਟਿਆਂ ਰੋਜ਼ ਇਸ ਚੀਜ਼ ਦੀਆਂ ਹਰ ਰੋਜ਼ ਵਾਪਰ ਰਹੀਆਂ। ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਵੀ ਜਾਂ ਤਾਂ ਪੁਲਿਸ ਪ੍ਰਤੀ ਚੌਕਸੀ ਵਧਾਉਣ ਜਾਂ ਕੋਈ ਇਸ ਢੰਗ ਦੇ ਇੰਤਜ਼ਾਮ ਕੀਤੇ ਜਾਣ ਮੋੜਾਂ ਤੇ ਜਾਂ ਸ਼ਾਮ ਦੇ ਵਾਤਾਵਰਨ ਮੌਸਮ ਮੁਤਾਬਕ ਵੀ ਇਹ ਘੱਟੋ ਘੱਟ ਇਹ ਘਟਨਾਵਾਂ ਤੇ ਕਾਬੂ ਪਾਇਆ ਜਾ ਸਕੇ।
ਦੇਖੋ, ਤੁਸੀਂ ਹੁਣੇ ਮੇਰੇ ਨੋਟਿਸ ਕਰ ਲਿਆਂਦੀ ਗੱਲ, ਬਾਕੀ ਅਸੀਂ ਇਸ ਗੱਲ ਮੈਂ ਵੈਰੀਫਾਈ ਕਰਾਂਗੇ। ਜੇ ਕੋਈ ਗੱਲਬਾਤ ਹੈ ਤਾਂ ਅਸੀਂ ਉਹਦਾ ਸਖਤ ਜੀ ਐਕਸ਼ਨ ਲਵਾਂਗੇ। ਅਤੇ ਦੂਸਰੀ ਗੱਲ ਹੈ ਵੀ ਅਸੀਂ ਜੇ ਇਹਦੇ 'ਚ ਸਾਨੂੰ ਕੋਈ ਲੋੜ ਹੈ ਪ੍ਰਿੰਟ ਦੀ, ਉਹ ਕਰਾਂਗੇ। ਪਰ ਇਹ ਮੈਨੂੰ ਇਹ ਤੁਸੀਂ ਦੱਸਿਆ ਤੋਂ ਪਤਾ ਲੱਗਾ ਅਤੇ ਮੈਂ ਐਸ ਡੀ ਓ ਸਾਰਾ ਡੀ ਐਸ ਪੀ ਸਾਹਿਬ ਤੋਂ ਪਤਾ ਕਰਕੇ ਜੋ ਇਹਦੀ ਬਣਦੀ ਸੀ ਉਹ ਕਰਾਂਗੇ, ਤਾਂ ਕਿ ਜੇ ਕੋਈ ਇਹਦੀ ਗੱਲਬਾਤ ਹੈ ਠੱਲ੍ਹ ਪਾਈ ਜਾ ਸਕੇ ਜਾਂ ਜੋ ਵੀ ਹਾਲਾਤ ਹੋਣਗੇ ਮੈਨੂੰ ਵੈਰੀਫਾਈ ਕਰਨ ਤੋਂ ਬਾਅਦ ਦੱਸਾਂਗੇ।
ਹਾਲਾਂਕਿ ਐਸਪੀ ਸੇਵਾ ਸਿੰਘ ਮੱਲੀ ਵੱਲੋਂ ਇਸ ਮਾਮਲੇ ਦੀ ਜਾਂਚ ਤੋਂ ਬਾਅਦ ਕਾਰਵਾਈ ਦੀ ਗੱਲ ਕਹੀ ਗਈ ਹੈ, ਪਰ ਸਵਾਲ ਇਹ ਹੈ ਕਿ ਜੇਕਰ ਪੁਲਿਸ ਇਸੇ ਤਰ੍ਹਾਂ ਆਪਣੀ ਡਿਊਟੀ ਨਿਭਾਵੇਗੀ ਤਾਂ ਉਹ ਦਿਨ ਦੂਰ ਨਹੀਂ ਜਦੋਂ ਸ਼ਹਿਰ ਵਿੱਚ ਲੋਕ ਘੱਟ ਤੇ ਝਪਟਮਾਰ ਤੇ ਚੋਰ ਸਰੇਆਮ ਘੁੰਮਣਗੇ। ਕੋਟਕਪੂਰਾ ਤੋਂ ਜੇ ਆਰ ਅਸ਼ੋਕ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।